ਹਾਂ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਾਤਾ ਸਿੰਘ ਹੈ। ਸਾਡੀ ਅਧਿਆਪਕਾਂ ਦੀ ਜਥੇਬੰਦੀ ਹੈ ਡੈਮੋਕ੍ਰੈਟਿਕ ਟੀਚਰ ਫਰੰਟ, ਮੈਂ ਉਹਦਾ ਜ਼ਿਲ੍ਹਾ ਪ੍ਰਧਾਨ ਹਾਂ ਅਤੇ ਮੇਰੇ ਨਾਲ ਜਿਹੜਾ ਹੋਰ ਸਹਿਯੋਗੀ ਜਥੇਬੰਦੀਆਂ ਨੇ, ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਲੌਂਗੋਵਾਲ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸੰਜੀਵ ਮਿੰਟੂ ਜੀ ਔਰ ਸਾਡੇ ਡੀਟੀਐਫ ਦੇ ਸੂਬਾ ਸਕੱਤਰ ਬਲਬੀਰ ਲੌਂਗੋਵਾਲ ਜੀ। ਔਰ ਇਹ ਜੋ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਜਿਹੜਾ ਡੀਓ ਐਲੀਮੈਂਟਰੀ ਦੇ ਤਹਿਤ ਕੁਝ ਬਲਾਕਾਂ ਦੇ ਵਿੱਚ ਜਾਅਲੀ ਪੋਸਟਾਂ ਕ੍ਰੀਏਟ ਕਰਕੇ ਜਿਹੜਾ ਹੈਗਾ ਆਪਣੇ ਚਹੇਤਿਆਂ ਨੂੰ ਫਿੱਟ ਕੀਤਾ ਗਿਆ ਹੈਗਾ, ਜਿਹਦੇ ਤਹਿਤ ਸੋਹੀਆਂ ਸਕੂਲ ਦੇ ਅਧਿਆਪਕਾਂ ਨੇ 10 ਜਨਵਰੀ 2025 ਨੂੰ ਡੀਓ ਐਲੀਮੈਂਟਰੀ ਨੂੰ ਸ਼ਿਕਾਇਤ ਕੀਤੀ ਸੀ ਕਿ ਬੀਪੀਓ ਸੰਗਰੂਰ 1 ਜਿਹੜੇ ਹੈਗੇ ਆ, ਉਹਨਾਂ ਨੇ, ਜਿਨ੍ਹਾਂ ਦਾ ਨਾਂ ਗੁਰਮੀਤ ਸਿੰਘ ਹੈ, ਉਹਨਾਂ ਨੇ ਧੱਕੇ ਨਾਲ ਜਿਹੜਾ ਪਾਸਵਰਡ ਲੈ ਕੇ ਉੱਥੇ ਜਾਅਲੀ ਬੱਚੇ ਦਾਖਲ ਕੀਤੇ ਨੇ ਅਤੇ ਜਾਅਲੀ ਬੱਚੇ ਦਾਖਲ ਕਰਕੇ ਪੋਸਟ ਕ੍ਰੀਏਟ ਕੀਤੀ ਹੈ। ਐਸੇ ਤਰ੍ਹਾਂ ਹੀ ਰੁਲਦੂ ਸਿੰਘ ਵਾਲਾ ਧੂਰੀ ਬਲਾਕ ਦਾ ਸਕੂਲ ਹੈ, ਜਿੱਥੇ ਛੁੱਟੀਆਂ ਦੇ ਵਿੱਚ ਜਿਹੜਾ ਔਨਲਾਈਨ ਦਾਖਲੇ ਕੀਤੇ ਗਏ, ਉਹਨਾਂ ਦੇ ਮੁਖੀ ਨੇ ਵੀ ਜਿਹੜਾ ਹੈਗਾ ਡੀਓ ਐਲੀਮੈਂਟਰੀ ਨੂੰ ਸ਼ਿਕਾਇਤ ਕਰੀ ਕਿ ਇਹਦੀ ਜਾਂਚ ਕਰਾਈ ਜਾਵੇ, ਪਰ ਇਹ ਜਾਂਚ ਹੁਣ ਤੱਕ ਲਮਕਦੀ ਪਈ ਹੈ ਅਤੇ ਇਸ ਕਰਕੇ ਜਿਹੜਾ ਹੈਗਾ ਸਾਨੂੰ ਅੱਜ ਇੱਥੇ ਪ੍ਰੈਸ ਕਾਨਫਰੰਸ ਕਰਨੀ ਪਈ ਹੈ ਸਹਿਯੋਗੀ ਜਥੇਬੰਦੀਆਂ ਨੂੰ ਨਾਲ ਲੈ ਕੇ, ਤਾਂ ਕਿ ਸਰਕਾਰ ਦੇ ਜਿਹੜਾ ਹੈਗਾ ਤੱਕ ਇਹਦੀ ਆਵਾਜ਼ ਪਹੁੰਚੇ ਔਰ ਇਹਦੀ ਸਹੀ ਜਾਂਚ ਕਰਕੇ ਜਿਹੜੇ ਜਾਅਲੀ ਪੋਸਟਾਂ ਕ੍ਰੀਏਟ ਕਰਕੇ ਜਿਹੜਾ ਹੈਗਾ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਗਿਆ ਹੈਗਾ ਔਰ ਉਹਦੇ ਨਾਲ ਹੀ ਬੱਚਿਆਂ ਨਾਲ ਵੀ ਧੋਖਾ ਹੈਗਾ, ਕਿਉਂਕਿ ਜਿੱਥੇ ਬੱਚਿਆਂ ਦੀ ਗਿਣਤੀ ਜ਼ਿਆਦਾ ਹੈ ਉੱਥੇ ਜਿਹੜੇ ਹੈਗੇ ਨੇ ਜਿਹੜੇ ਐਚਟੀ ਨੇ, ਹੈੱਡ ਟੀਚਰ, ਉਹ ਪਹੁੰਚ ਨਹੀਂ ਰਹੇ। ਜਿੱਥੇ ਬੱਚਿਆਂ ਦੀ ਗਿਣਤੀ ਹੈ ਹੀ ਨਹੀਂ ਜਾਂ ਘੱਟ ਹੈ, ਜਿੱਥੇ ਉਹਦੀ ਪੋਸਟ ਬਣਦੀ ਨਹੀਂ, ਉੱਥੇ ਜਾਅਲੀ ਪੋਸਟਾਂ ਜਿਹੜੀਆਂ ਨੇ ਕ੍ਰੀਏਟ ਕਰਕੇ, ਜਾਅਲੀ ਦਾਖਲੇ ਕਰਕੇ ਉੱਥੇ ਜਿਹੜੀਆਂ ਪੋਸਟਾਂ ਦਿੱਤੀਆਂ ਜਾਂਦੀਆਂ ਨੇ। ਇਹਦੇ ਨਾਲ ਜਿਹੜਾ ਹੈਗਾ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲੱਗਣਾ, ਕਿਉਂਕਿ ਜਿੱਥੇ ਪੋਸਟ ਬਣਦੀ ਨਹੀਂ ਉੱਥੇ ਪੋਸਟ ਦਿੱਤੀ ਗਈ ਹੈ ਅਤੇ ਜਿੱਥੇ ਪੋਸਟ ਬਣਦੀ ਹੈ ਉੱਥੇ ਪੋਸਟ ਨਹੀਂ ਦਿੱਤੀ ਗਈ। ਤਾਂ ਅਸੀਂ 10 ਫਰਵਰੀ ਤੋਂ ਲਗਾਤਾਰ ਡੀਓ ਐਲੀਮੈਂਟਰੀ ਨੂੰ ਮੰਗ ਪੱਤਰ ਦਿੱਤੇ ਨੇ ਜਥੇਬੰਦੀ ਵੱਲੋਂ। ਉਹ ਜਿਹੜੀ ਅਧਿਆਪਕ ਨੇ ਜਿਨ੍ਹਾਂ ਨੇ ਸ਼ਿਕਾਇਤ ਕਰੀ, ਉਹਨਾਂ ਨੇ ਵੀ ਸਾਡੇ ਨਾਲ ਸੰਪਰਕ ਕਰਿਆ। ਅਸੀਂ ਉਹਨੂੰ ਨਾਲ ਲੈ ਕੇ ਜਿਹੜਾ 10 ਫਰਵਰੀ ਨੂੰ ਡੀਓ ਐਲੀਮੈਂਟਰੀ ਨੂੰ ਜਿਹੜਾ ਹੈਗਾ ਇਹਦੀ ਜਾਂਚ ਲਈ ਗੱਲ ਕੀਤੀ ਅਤੇ ਕਿਹਾ ਕਿ ਕਿਉਂਕਿ ਮਸਲਾ ਜਿਹੜਾ ਹੈਗਾ ਗਾ ਔਨਲਾਈਨ ਦਾਖਲੇ ਹੋਇਆਂ ਦਾ, ਤਾਂ ਇਹਦੀ ਜਿਹੜੀ ਹੈਗੀ ਹੈ ਸਾਈਬਰ ਨੂੰ ਜਾਂਚ ਦਿੱਤੀ ਜਾਵੇ। ਪਰ ਡੀਓ ਐਲੀਮੈਂਟਰੀ ਨੇ ਜਿਹੜਾ ਹੈਗਾ ਇਹ 'ਤੇ ਕੁਝ ਵੀ ਨਹੀਂ ਕਰਿਆ ਹੈਗਾ। ਸਾਡੇ ਕੋਲੇ ਸਾਰੇ ਜਿਹੜੇ ਤੱਥ ਨੇ, ਸਬੂਤ ਨੇ, ਉਹ ਮੌਜੂਦ ਨੇ ਅਤੇ ਜਿਹਦੇ ਸਾਡਾ ਜਿਹੜਾ ਹੈਗਾ ਗਾ ਸੁਖਜਿੰਦਰ ਜ਼ਿਲ੍ਹਾ ਆਗੂ ਨੇ, ਉਹ ਤੁਹਾਨੂੰ ਇਹਨਾਂ ਤੱਥਾਂ 'ਤੇ ਜਿਹੜੀ ਹੈਗੇ ਉਹ ਔਨਲਾਈਨ ਸਾਰੀਆਂ ਚੀਜ਼ਾਂ ਦੱਸਣਗੇ, ਤਾਂ ਕਿ ਇਹ ਸਾਰਾ ਜਿਹੜਾ ਹੈਗਾ ਜਿਹੜਾ ਘਪਲਾ ਹੈਗਾ, ਜਿਹਦੇ ਨਾਲ ਸਰਕਾਰੀ ਪੈਸੇ ਨੂੰ ਚੂਨਾ ਲਾਇਆ ਜਾ ਰਿਹਾ ਔਰ ਬੱਚਿਆਂ ਦੀ ਸਿੱਖਿਆ ਦਾ ਘਾਣ ਕੀਤਾ ਜਾ ਰਿਹਾ ਹੈ। ਤਾਂ ਅਸੀਂ ਜਥੇਬੰਦੀ ਵੱਲੋਂ ਬੱਚਿਆਂ ਦੀ ਸਿੱਖਿਆ ਦੇ ਉੱਤੇ ਵੀ ਲਗਾਤਾਰ ਲੜਦੇ ਹਾਂ। ਤਾਂ ਇਸ ਕਰਕੇ ਜਿਹੜਾ ਹੈਗਾ ਇਹ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਨੇ, ਜਿਹੜਾ ਭ੍ਰਿਸ਼ਟਾਚਾਰ ਦਾ ਜਿਹੜਾ ਮਸਲਾ ਹੈ, ਤਾਂ ਜਿਹੜੇ ਜਿਹੜੇ ਉਹਨੂੰ ਦਬਾ ਰਹੇ ਨੇ ਤਾਂ ਉਹਨਾਂ ਨੂੰ ਨੰਗਾ ਕੀਤਾ ਜਾਵੇ। ਤਾਂ ਇਸ ਕਰਕੇ ਅਸੀਂ ਜਿਹੜਾ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਹੈ ਬਣਦੀ ਜਾਂਚ ਕੀਤੀ ਜਾਵੇ ਅਤੇ ਜਿਹੜੇ ਅਧਿਕਾਰੀਆਂ ਨੇ ਜਾਂਚ ਨੂੰ ਹੁਣ ਤੱਕ ਦੱਬਿਆ ਹੋਇਆ ਹੈਗਾ, ਜਿਹਦੇ ਵਿੱਚ DO elementary ਦੀ ਜਿਹੜੀ ਸਿੱਧੀ ਸ਼ਮੂਲੀਅਤ ਨਜ਼ਰ ਆਉਂਦੀ ਹੈ, ਕਿਉਂਕਿ ਇੱਕ 10 ਜਨਵਰੀ ਤੋਂ ਲੈ ਕੇ ਹੁਣ ਤੱਕ ਉਹ 'ਤੇ ਕੁਝ ਵੀ ਨਹੀਂ ਕੀਤਾ ਗਿਆ ਅਤੇ ਜੋ ਕੁਝ ਕੀਤਾ ਗਿਆ ਤਾਂ ਸਾਰਾ ਕੁਛ ਬੂਤਾ ਸਾਰਿਆ ਗਿਆ ਹੈਗਾ ਅਤੇ ਜਿਹਦੀ ਸਾਰੀ ਡਿਟੇਲ ਜਿਹੜਾ ਉਹ ਅਧਿਆਪਕਾਂ ਨੇ ਲਗਾਤਾਰ ਅਰਜ਼ੀਆਂ ਦਿੱਤੀਆਂ ਨੇ, ਪਰ ਉਹਨਾਂ 'ਤੇ ਵੀ ਕੁਝ ਨਹੀਂ ਹੋਇਆ ਹੈਗਾ। ਅਤੇ ਦੂਜੇ ਪਾਸੇ ਜਿਹੜੇ ਹੈਗੇ ਨੇ ਉਹ ਅਧਿਕਾਰੀ ਜਿਹਨੇ ਜਾਅਲੀ ਦਾਖਲੇ ਕਰਵਾਏ, ਉਹ ਜਿਹੜਾ ਹੈਗਾ ਉਹ ਪ੍ਰਮੋਟ ਹੋ ਰਿਹਾ ਅਤੇ ਮਤਲਬ ਕੀ ਹੈ ਕਿ ਉਹ ਭ੍ਰਿਸ਼ਟਾਚਾਰ ਨੂੰ ਅੰਜਾਮ ਦੇਣ ਤੋਂ ਬਾਅਦ ਵੀ ਜਿਹੜਾ ਹੈਗਾ DO elementary ਦਫ਼ਤਰ ਦੀ ਜਿਹੜੀ ਢਿੱਲੀ ਮੱਠੀ ਕਾਰਗੁਜ਼ਾਰੀ ਹੈ ਅਤੇ ਜਿਹੜਾ ਹੈਗਾ ਦੋਸ਼ੀਆਂ ਨੂੰ ਬਚਾਉਣ ਦਾ ਜਿਹੜਾ ਉਹ ਬਣਿਆ, ਉਹਦੇ ਨਾਲ ਜਿਹੜਾ ਹੈਗਾ ਨੇ ਉਹਨਾਂ ਨੂੰ ਇੱਕ ਰਿਵਾਰਡ ਮਿਲ ਰਿਹਾ ਕਿ ਗਲਤ ਕੰਮ ਕਰਕੇ ਵੀ ਉਹ ਪ੍ਰਮੋਟ ਹੋ ਰਹੇ ਨੇ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ। ਇਹਦੇ 'ਚ ਕੀ ਹੋਇਆ ਮਸਲੇ ਦੇ ਵਿੱਚ ਵੀ 9 ਜਨਵਰੀ ਨੂੰ ਮੈਡਮ ਕੋਲ ਇੱਕ WhatsApp 'ਤੇ ਲਿਸਟ ਆਉਂਦੀ ਆ, ਜਿਹੜੀ ਲਿਸਟ ਆ 28 ਬੱਚਿਆਂ ਦੀ ਲਿਸਟ ਹੈ, ਅਤੇ BPO ਕਹਿੰਦਾ ਵੀ ਇਹ ਬੱਚੇ ਤੁਸੀਂ ਮਤਲਬ ਈ ਪੰਜਾਬ ਦੇ ਪੋਰਟਲ 'ਤੇ ਦਾਖਲ ਕਰੋ। ਮੈਮ ਵੱਲੋਂ ਕਿਹਾ ਗਿਆ ਵੀ ਇਹ ਬੱਚੇ ਸਰ ਮੈਂ ਨਹੀਂ ਦਾਖਲ ਕਰ ਸਕਦੀ, ਇਹਨਾਂ ਦੇ ਨਾ ਕੋਈ ਆਧਾਰ ਕਾਰਡ ਨੇ, ਮੰਨ ਲਓ ਕਹਿਣ ਦਾ ਅਰਥ ਹੈ ਵੀ ਇਹ ਬੱਚੇ ਹੀ ਨਹੀਂ ਹੈਗੇ ਕਿਤੇ। ਤਾਂ ਉਹਨਾਂ ਤੋਂ ਪਾਸਵਰਡ ਲਿਆ ਗਿਆ ਧੱਕੇ ਨਾਲ ਅਤੇ BPO ਵੱਲੋਂ ਜਿਹੜੇ ਇਹ ਬੱਚੇ ਨੇ ਔਨਲਾਈਨ ਦਾਖਲ ਕੀਤੇ ਗਏ। ਉਦੋਂ ਬਾਅਦ ਦੇ ਵਿੱਚ ਮੈਡਮ ਵੱਲੋਂ DO ਨੂੰ ਸ਼ਿਕਾਇਤ ਕੀਤੀ ਗਈ ਮੇਰੇ ਈ ਪੰਜਾਬ ਪੋਰਟਲ 'ਤੇ ਜਿਹੜੇ ਜਾਅਲੀ ਬੱਚੇ ਨੇ ਉਹ ਦਾਖਲ ਕੀਤੇ ਗਏ ਨੇ, ਅਤੇ ਇਹ ਸ਼ਿਕਾਇਤ ਦੇਣ ਤੋਂ ਬਾਅਦ ਦੇ ਵਿੱਚ DO madam ਨੇ ਕਿਹਾ ਵੀ ਤੁਸੀਂ ਇਹ ਬੱਚੇ ਕੱਟ ਦਿਓ, ਅਤੇ ਉਹ ਇਹਨਾਂ ਦੇ SLC ਨੇ ਬੱਚਿਆਂ ਦੇ, ਜਿਹੜੇ ਬੱਚੇ ਦਾਖਲ ਕੀਤੇ ਗਏ ਸੀ, ਜਾਅਲੀ ਬੱਚੇ ਦਾਖਲ ਕੀਤੇ ਗਏ ਸੀ ਜਿਹੜੇ ਬੱਚੇ ਦਾਖਲ। ਅਤੇ ਉਸ ਤੋਂ ਲਗਾਤਾਰ ਅਸੀਂ ਅਲੱਗ-ਅਲੱਗ ਅਧਿਕਾਰੀਆਂ ਨੂੰ ਦੇ ਰਹੇ ਹਾਂ। ਇਹ ਰੁਲਦੂ ਸਿੰਘ ਵਾਲਾ ਜਿਨ੍ਹਾਂ ਨੇ ਦਾਤਾ ਸਿੰਘ ਨੇ ਗੱਲ ਕੀਤੀ ਆ, ਰੁਲਦੂ ਸਿੰਘ ਵਾਲਾ ਜਿਹੜੇ ਛੁੱਟੀਆਂ 'ਚ ਬੱਚੇ ਦਾਖਲ ਹੋਏ ਨੇ, ਛੁੱਟੀਆਂ ਦੇ ਵਿੱਚ ਬੱਚੇ ਦਾਖਲ ਹੋਣੇ ਮੰਨ ਲਓ ਹਾਸੋਹੀਣੀ ਗੱਲ ਆ ਵੀ ਛੁੱਟੀਆਂ ਦੇ ਵਿੱਚ ਬੱਚੇ ਦਾਖਲ ਹੋ ਜਾਣ। ਅਤੇ ਉਦੋਂ ਬਾਅਦ ਦੇ ਵਿੱਚ ਅਸੀਂ ਜਥੇਬੰਦੀ ਵੱਲੋਂ DO madam ਨੂੰ ਸ਼ਿਕਾਇਤ ਕੀਤੀ ਗਈ ਵੀ ਮੈਡਮ ਉਹਨਾਂ ਦੇ ਜਾਅਲੀ ਬੱਚੇ ਦਾਖਲ ਕੀਤੇ ਗਏ ਨੇ, ਇਹਦੇ ਵਿਰੁੱਧ ਕੋਈ ਕਾਰਵਾਈ ਹੋਣੀ ਚਾਹੀਦੀ ਆ, ਪਰ ਮੈਡਮ ਵੱਲੋਂ ਕੋਈ ਉਹਦੇ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਦੇ ਵਿੱਚ
ਉਸੇ ਤਰੀਕ ਨੂੰ
ਉਸੇ ਤਰੀਕ ਨੂੰ ਅਸੀਂ ਸੂਬਾ ਕਮੇਟੀ ਵੱਲੋਂ ਵੀ ਇਹ ਸਿੱਖਿਆ ਮੰਤਰੀ ਨੂੰ ਦਿੱਤਾ। ਇਹ
ਹਾਂ
ਮੈਡਮ ਨੇ ਕੀ ਕਰਿਆ, ਮਤਲਬ ਇਹ ਜਾਂਚ ਨੂੰ ਮਤਲਬ ਢਿੱਲੀ ਮੱਠੀ ਜਿਹੜੀ ਚੱਲ ਰਹੀ ਸੀਗੀ, ਉਹਦੇ BPO ਦੇ ਜਾਂਚ ਅਧਿਕਾਰੀ BPO ਲਗਾਏ ਗਏ। ਅਸੀਂ ਇਹ 'ਤੇ ਸਵਾਲ ਕੀਤਾ, ਖੜ੍ਹਾ ਕੀਤਾ ਵੀ BPO ਦੀ ਜਾਂਚ BPO ਨਹੀਂ ਕਰ ਸਕਦਾ, ਮਤਲਬ ਉਸੇ ਪੱਧਰ ਦਾ ਅਧਿਕਾਰੀ ਨਹੀਂ ਕਰ ਸਕਦਾ, ਵੀ ਇਹਨੂੰ ਉੱਚ ਅਧਿਕਾਰੀ ਤੋਂ ਕਰਵਾਉਣੀ ਚਾਹੀਦੀ ਆ। ਉਸ ਸੰਬੰਧੀ ਅਸੀਂ DO madam ਨੂੰ ਇਹ ਸ਼ਿਕਾਇਤ ਦਿੱਤੀ। ਇਸ ਤੋਂ ਅੱਗੇ ਅਸੀਂ ਅਮਨ ਅਰੋੜਾ ਜੀ ਨੂੰ ਵੀ ਇਹ ਦਿੱਤਾ ਹੈਗਾ ਆਪਣਾ ਮੰਗ ਪੱਤਰ।
ਉਸ ਟਾਈਮ ਕੀ ਕਿਹਾ ਅਮਨ ਅਰੋੜਾ ਨੇ?
ਅਮਨ ਅਰੋੜਾ ਜੀ ਨੇ ਸਾਨੂੰ ਮੰਨ ਲਓ ਕੋਈ ਬਹੁਤਾ ਇਹਦੇ 'ਤੇ ਕੋਈ ਸਾਡੀ ਗੱਲਬਾਤ ਨਹੀਂ ਸੁਣੀ ਹੈਗੀ। ਮਤਲਬ ਜਿਹੜੀ ਅਸਲ ਦੇ ਵਿੱਚ ਸਥਿਤੀ ਇਹ ਆ ਵੀ ਅਮਨ ਅਰੋੜਾ ਜੀ ਨਾਲ ਅਸਲ ਦੇ ਵਿੱਚ ਸਾਡੀ ਗੱਲ ਹੋਈ ਹੀ ਨਹੀਂ ਹੈਗੀ ਅਸਲ ਦੇ ਵਿੱਚ। ਜਿਹੜਾ ਉਹਨਾਂ ਦੇ ਪੀਏ ਨੇ ਅੰਮ੍ਰਿਤਪਾਲ ਜੀ ਨੇ, ਉਹਨਾਂ ਨਾਲ ਗੱਲ ਹੋਈ ਸਾਡੀ ਅਤੇ ਉਹਨਾਂ ਨੇ ਮੰਨ ਲਓ ਕਿਹਾ ਸੀ ਅਸੀਂ ਇਸ ਮਾਮਲੇ 'ਤੇ ਕੁਛ ਨਾ ਕੁਛ ਕਰਾਂਗੇ, ਪਰ ਅਜੇ ਤੱਕ ਇਸ ਮਾਮਲੇ 'ਤੇ ਕੁਛ ਵੀ ਨਹੀਂ ਹੋਇਆ ਹੈਗਾ। ਇਹ ਤੋਂ ਬਾਅਦ ਦੇ ਵਿੱਚ ਅਸੀਂ 26/2 ਨੂੰ ਧੂਰੀ ਮੁੱਖ ਮੰਤਰੀ ਦੇ ਦਫ਼ਤਰ ਜਾ ਕੇ ਵੀ ਮੁੱਖ ਮੰਤਰੀ ਦੇ ਨਾਮ ਵੀ ਅਸੀਂ ਭਗਵੰਤ ਮਾਨ ਜੀ ਦੇ ਨਾਂ ਅਸੀਂ ਇਹ ਮੰਗ ਪੱਤਰ ਦਿੱਤਾ।
ਧੂਰੀ 26 ਤੋਂ ਮੁੱਖ ਮੰਤਰੀ
ਇਸ ਤੋਂ ਜਿਹੜਾ ਗੰਭੀਰ ਮਸਲਾ ਇੱਕ ਹੋਰ ਵੀ ਜਿਹੜੇ BPO madam ਦੀ ਉਹ BPO inquiry ਵਾਸਤੇ ਲਾਏ ਸੀਗੇ, ਉਹ ਮੈਡਮ ਦੇ ਸਕੂਲ 'ਚ ਜਾਂਦੇ ਆ ਅਤੇ ਮੈਡਮ ਦੇ ਫੋਨ ਦੇ ਵਿੱਚ ਮਤਲਬ ਅਸੀਂ ਵੀ ਫੋਨ ਦੇ ਵਿੱਚ ਥੋੜ੍ਹਾ ਡਾਟਾ ਦੇਖਣਾ, ਫੋਨ ਦੇ ਵਿੱਚ ਦੇਖਣਾ ਵੀ ਅਸੀਂ ਕਿਵੇਂ ਤੁਹਾਨੂੰ ਮੈਸੇਜ ਭੇਜਿਆ। ਮਤਲਬ ਕਹਿਣ ਦਾ ਅਰਥ ਵੀ ਕਿਸੇ ਬਹਾਨੇ ਉਹਨਾਂ ਤੋਂ ਫੋਨ ਫੜ ਲਏ ਅਤੇ ਫੋਨ ਦੇ ਵਿੱਚ ਜਿਹੜੇ ਉਹਨਾਂ ਦੇ ਮੈਸੇਜ ਸੀਗੇ, ਜਿਹੜੀ ਲਿਸਟ ਭੇਜੀ ਹੋਈ ਸੀ ਅਤੇ ਉਹਨਾਂ ਦੀ ਕਾਲ ਕੀਤੀ ਹੋਈ ਸੀਗੀ BPO ਦੀ, ਅਤੇ ਉਹ ਉਹਨਾਂ ਨੇ ਡਿਲੀਟ ਕੀਤੀ ਆ। ਇਸ ਸੰਬੰਧ ਦੇ ਵਿੱਚ ਵੀ ਅਸੀਂ DO ਨੂੰ ਆਪਣਾ ਮੰਗ ਪੱਤਰ ਦਿੱਤਾ।
ਜਾਂਚ ਅਧਿਕਾਰੀ ਬਾਬਾ।
ਹਾਂ, ਇਹ ਤੋਂ ਬਾਅਦ ਵਿੱਚ ਅਸੀਂ ਕਿਹਾ ਮਤਲਬ ਜਿਹੜੀ ਉਹਨਾਂ ਦੀ ਜਾਂਚ ਦੀ ਮਤਲਬ ਜਿਹੜੀ ਪ੍ਰਕਿਰਿਆ ਸੀਗੀ ਬਹੁਤ ਢਿੱਲੀ ਸੀਗੀ ਅਤੇ ਨਾਲ ਦੇ ਜਿਹੜੇ ਸੰਬੰਧਿਤ ਅਧਿਕਾਰੀ ਆ, ਉਸੇ ਪੱਧਰ 'ਤੇ ਅਧਿਕਾਰੀ ਆ, ਨਹੀਂ ਜਾਂਚ ਕਰ ਸਕਦੇ। ਅਸੀਂ ਮੈਡਮ ਨੂੰ ਕਿਹਾ ਵੀ ਇਹ ਉੱਚ ਅਧਿਕਾਰੀ ਲਗਾਏ ਜਾਣ। ਇਹ ਉਹਨਾਂ ਦਾ ਮੰਗ ਪੱਤਰ ਹੈ ਜਿਹੜਾ ਅਸੀਂ ਦਿੱਤਾ ਗਿਆ। ਹਾਂ, ਉਦੋਂ ਬਾਅਦ ਵਿੱਚ ਅਸੀਂ ਕਿਹਾ ਵੀ ਜਿਹੜੇ ਮੈਡਮ 'ਤੇ ਲਗਾਤਾਰ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਨਾ, ਉਹਨਾਂ ਨੂੰ ਮੰਨ ਲਓ ਕਿਸੇ ਨੇ ਹੀਲੇ ਵਸੀਲੇ ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਛੱਡਿਆ ਹੈਗਾ ਜਿੱਥੇ ਫੋਨ ਨਾ ਕੀਤਾ ਗਿਆ ਹੋਵੇ। ਅਸੀਂ ਕਿਹਾ ਵੀ ਜਿੰਨਾ ਟਾਈਮ BPO sir ਇੱਥੇ ਨੇ, ਓਨਾ ਟਾਈਮ ਇਨਕੁਆਇਰੀ ਦੀ ਕੋਈ ਤੁਕ ਨਹੀਂ ਬਣਦੀ ਹੈਗੀ, ਜਦੋਂ ਕਿਉਂਕਿ ਇਹਨਾਂ ਦਾ ਪ੍ਰਭਾਵ ਆ ਬਲਾਕ ਦੇ ਵਿੱਚ, ਇਹਨਾਂ ਦੀ ਬਦਲੀ ਕੀਤੀ ਜਾਵੇ ਪਹਿਲਾਂ। ਅਤੇ ਅਸੀਂ ਇਸ ਪ੍ਰਤੀ ਵੀ DO madam ਨੂੰ ਮੰਗ ਪੱਤਰ ਦਿੱਤਾ ਅਤੇ ਅੱਜ ਤੱਕ ਇਸ 'ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਉਸ ਤੋਂ ਅੱਗੇ ਅਸੀਂ ਇਹ ਮਾਮਲਾ ਵੈਸੇ ਤਾਂ DO ਵੱਲੋਂ ਹੀ ਸਾਈਬਰ ਜਾਂਚ ਨੂੰ ਬਣਦਾ ਸੀ, ਕਿਉਂਕਿ ਸਾਈਬਰ ਜਾਂਚ ਤੋਂ ਬਗੈਰ ਇਹ ਮਸਲਾ ਕਿਸੇ ਹੱਲ ਨਹੀਂ ਹੋਣਾ ਹੈਗਾ। ਪਰ ਜਿਵੇਂ ਮੈਡਮ ਨੇ ਵੀ ਦਿੱਤਾ ਹੋਇਆ DO madam ਨੂੰ ਵੀ ਇਹਦੀ ਸਾਈਬਰ ਜਾਂਚ ਹੋਣੀ ਚਾਹੀਦੀ ਆ, ਅਤੇ ਅਸੀਂ ਉਹ ਪਤਾ ਕਰ ਰਹੇ ਹਾਂ, ਅਜੇ ਤੱਕ ਉਹ ਸਾਈਬਰ ਸੈੱਲ 'ਚ ਉਹ ਜਿਹੜੀ ਮੰਗ ਪੱਤਰ ਸੀ ਉਹ ਅਰਜ਼ੀ ਨਹੀਂ ਪਹੁੰਚੀ ਹੈਗੀ। ਅਸੀਂ ਜਥੇਬੰਦੀ ਵੱਲੋਂ ਡਾਇਰੈਕਟ ਸਾਈਬਰ ਸੈੱਲ ਨੂੰ ਦਿੱਤਾ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ, ਕਿਉਂਕਿ ਤਾਂ ਹੀ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਣਾ। ਉਦੋਂ ਬਾਅਦ ਵਿੱਚ ਕਿਉਂਕਿ ਇਹ ਵਿਜੀਲੈਂਸ ਦਾ ਭ੍ਰਿਸ਼ਟਾਚਾਰ ਦਾ ਹੀ ਮਸਲਾ ਹੈ, ਅਸੀਂ ਵਿਜੀਲੈਂਸ ਨੂੰ ਵੀ ਇਹਦੀ ਜਾਂਚ ਦਿੱਤੀ ਹੈ ਵੀ ਵਿਜੀਲੈਂਸ ਇਹਦੀ ਜਾਂਚ ਕਰੇ। ਜਿਵੇਂ ਦਾਤਾ ਸਿੰਘ ਨੇ ਦੱਸਿਆ ਵੀ ਇਹ ਭ੍ਰਿਸ਼ਟਾਚਾਰ ਦਾ ਮਸਲਾ ਹੈ ਵੀ ਬੱਚੇ ਹੁਣ 33 ਬੱਚੇ ਦਾਖਲ ਹੋਇਆ, 33 ਬੱਚਿਆਂ ਦੀਆਂ ਵਰਦੀਆਂ ਕਿੱਥੇ ਜਾਣਗੀਆਂ, ਉਹਨਾਂ ਦਾ ਮਿਡ ਡੇ ਮੀਲ ਕਿੱਥੇ ਜਾਊਗਾ ਅਤੇ ਜਿਹੜੀ ਪੋਸਟ ਕ੍ਰੀਏਟ ਕੀਤੀ ਆ ਉਹਦੀ ਤਨਖਾਹ ਕਿੱਥੇ ਜਾਊਗੀ। ਇਹ ਵਿਜੀਲੈਂਸ ਦਾ ਮਸਲਾ ਬਣਦਾ, ਭ੍ਰਿਸ਼ਟਾਚਾਰ ਦਾ ਮਸਲਾ ਬਣਦਾ। ਇਸ ਕਰਕੇ ਅਸੀਂ ਵਿਜੀਲੈਂਸ ਨੂੰ ਇਹ ਰਿਪੋਰਟ ਮੰਗ ਪੱਤਰ ਦਿੱਤਾ ਆਪਣਾ।
ਇਹ ਹੈਗਾ ਸਾਡਾ ਅਖੀਰਲਾ ਮੰਗ ਪੱਤਰ ਜਿਹੜਾ ਅਸੀਂ ਪਰਸੋਂ ਦੇ ਕੇ ਆਏ ਮੈਡਮ ਨੂੰ। ਉਹ ਇਸ ਕਰਕੇ ਦੇ ਕੇ ਆਏ ਕਿ ਬਹੁਤ ਸਾਰੇ ਮਸਲੇ ਨੇ ਜਿਹੜੇ ਲਟਕਦੇ ਨੇ। ਨਾ ਹੀ ਤਾਂ ਮੈਡਮ ਨੇ ਉਹਦੀ ਬਦਲੀ ਕੀਤੀ ਆ ਅਤੇ ਨਾ ਹੀ ਅੱਗੇ ਕੋਈ ਸਾਈਬਰ ਸੈੱਲ ਨੂੰ ਭੇਜਿਆ ਕੁਛ, ਨਾ ਹੀ ਕੋਈ ਵਿਜੀਲੈਂਸ ਨੂੰ ਭੇਜਿਆ। ਕਹਿਣ ਦਾ ਅਰਥ ਹੈ ਵੀ ਇਹ ਜਿਹੜੀ ਪੂਰੀ ਜਾਂਚ ਆ, ਮੈਡਮ ਦੇ ਕਹਿਣ ਦੇ ਅਨੁਸਾਰ ਵੀ ਅਸੀਂ ਇਹ ਜਾਂਚ ਕਰ ਚੁੱਕੇ ਹਾਂ। ਹੁਣ ਇਹ ਜਾਂਚ ਕਰ ਚੁੱਕੇ ਨੇ, ਮਤਲਬ ਕੋਈ ਤਾਂ ਦੋਸ਼ੀ ਹੋਊਗਾ ਇਹਦੇ 'ਚ ਜਿਨ੍ਹਾਂ ਨੇ ਬੱਚੇ ਜਾਅਲੀ ਦਾਖਲ ਕੀਤੇ ਆ। ਪਰ ਮੈਡਮ ਵੱਲੋਂ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ ਗਿਆ ਇਸ ਮਾਮਲੇ 'ਤੇ। ਇਸ ਕਰਕੇ ਅਸੀਂ ਅਗਾਊਂ ਸੂਚਨਾ ਦਿੱਤੀ ਉਹਨਾਂ ਨੂੰ ਵੀ ਅਸੀਂ 1 ਤਰੀਕ ਨੂੰ ਤੁਹਾਡੇ ਇੱਥੇ ਰੋਸ ਧਰਨਾ ਦੇਵਾਂਗੇ।
ਮੈਡਮ ਨੇ ਕਿਹਾ ਜਾਂਚ ਕਰ ਰਹੇ ਸੀ।
ਹਾਂ, ਉਹ ਮੈਡਮ ਕਹਿੰਦੇ ਵੀ ਅਸੀਂ ਜਾਂਚ ਕਰ ਚੁੱਕੇ ਹਾਂ।